ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਮੈਂਗੋ ਚੁਸਕੀ। ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ ਬੱਚੇ ਇਸ ਚੀਜ਼ ਨੂੰ। ਆਹ ਦੇਖੋ ਜੀ, ਆਪਾਂ ਗੂੰਦ ਕਤੀਰਾ ਲਿੱਤਾ ਸੀ। ਇਹ ਬਹੁਤ ਹੀ ਚੰਗਾ ਹੁੰਦਾ ਗਰਮੀਆਂ ਦੇ ਵਿੱਚ। ਇਹ ਤਾਂ ਭਿਉਂ ਕੇ ਆਪਾਂ ਸਵੇਰ ਆਪਾਂ ਦੁੱਧ ਦੇ ਵਿੱਚ ਪਾ ਕੇ ਵੀ ਆਪਾਂ ਲੈ ਸਕਦੇ ਹਾਂ। ਗਰਮੀ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਹ ਆਪਾਂ ਓਵਰਨਾਈਟ ਆਪਾਂ ਭਿਉਂ ਕੇ ਰੱਖਿਆ ਸੀ, ਇੰਨਾ ਕੁ ਆਪਾਂ ਭਿਉਂ ਕੇ ਰੱਖਿਆ ਸੀ। ਆਹ ਦੇਖੋ ਜੀ, ਇੱਕ ਚਮਚ ਹੀ ਬਹੁਤ ਹੁੰਦਾ ਹੈ, ਫੁੱਲ ਕੇ ਬਹੁਤ ਜ਼ਿਆਦਾ ਡਬਲ ਹੋ ਜਾਂਦਾ ਹੈ। ਆਹ ਦੇਖੋ ਜੀ, ਇਹਨੂੰ ਆਪਾਂ ਸਾਈਡ ਤੇ ਕਰਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੋਇਆ ਪਿਆ। ਹੁਣ ਲਿੱਤੇ ਆਪਾਂ ਅੰਬ, ਅੱਧਾ ਕਿਲੋ ਆਪਾਂ ਅੰਬ ਲਿੱਤੇ ਆ ਜੀ। ਇਹਨੂੰ ਹੁਣ ਆਪਾਂ ਕੱਟ ਕੇ ਅੰਬ ਦੀ ਆਪਾਂ ਪਿਊਰੀ ਤਿਆਰ ਕਰ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਸਾਰਾ ਅੰਬ ਕੱਟ ਕੇ ਆਪਾਂ ਰੱਖ ਲਾਂਗੇ। ਇਹਨੂੰ ਹੁਣ ਆਪਾਂ ਕੱਢ ਕੇ ਮਿਕਸੀ ਵਾਲੇ ਜੱਗ ਵਿੱਚ ਪਾਉਂਦੇ ਹਾਂ। ਇਸ ਤਰ੍ਹਾਂ ਆਪਾਂ ਸਾਰਾ ਅੰਬ ਆਪਾਂ ਛਿਲਕੇ ਦੇ ਅੰਦਰੋਂ ਕੱਢ ਦਾਂਗੇ। ਇਹਦੀ ਆਪਾਂ ਪਿਊਰੀ ਤਿਆਰ ਕਰਨੀ ਹੈ ਅੰਬ ਦੀ। ਲਓ ਜੀ, ਹੁਣ ਆਪਾਂ ਮੈਂਗੋ ਦੀ ਪਿਊਰੀ ਤਿਆਰ ਕਰਨ ਲੱਗੇ ਹਾਂ। ਆਹ ਦੇਖੋ, ਮਿਕਸੀ ਵਾਲੇ ਜੱਗ ਵਿੱਚ ਪਾ ਦਿੱਤਾ ਮੈਂਗੋ ਆਪਾਂ ਛਿੱਲ ਕੇ। ਹੁਣ ਆਪਾਂ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਅੰਬ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ ਹੈ, ਇਹਦੀ ਆਪਾਂ ਪਿਊਰੀ ਬਣਾ ਲਈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਅੱਧਾ ਕੱਪ ਆਪਾਂ ਮਿਲਕ ਪਾਊਡਰ ਦਾ ਪਾਉਂਦੇ ਹਾਂ। ਹੁਣ ਆਪਾਂ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਦੇਖੋ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ। ਲਓ ਜੀ, ਮੈਂਗੋ ਦਾ ਆਪਾਂ ਪੇਸਟ ਤਿਆਰ ਕਰ ਲਿਆ। ਆਹ ਦੇਖੋ ਜੀ, ਅੰਬ ਦੀ ਪਿਊਰੀ ਆਪਾਂ ਤਿਆਰ ਕਰ ਲਿੱਤੀ ਹੈ। ਹੁਣ ਆਪਾਂ ਇਹਨੂੰ ਕਿਸੇ ਡੋਂਗੇ ਵਿੱਚ ਆਪਾਂ ਕੱਢ ਲਵਾਂਗੇ, ਵੀ ਯਾਨੀ ਕਿ ਖੁੱਲੇ ਭਾਂਡੇ ਵਿੱਚ ਆਪਾਂ ਕੱਢ ਲੈਣਾ। ਇਹਦੇ ਵਿੱਚ ਹੁਣ ਆਪਾਂ ਜਿਹੜਾ ਆਪਾਂ ਗੂੰਦ ਕਤੀਰਾ ਭਿਉਂ ਕੇ ਰੱਖਿਆ ਸੀ, ਉਹ ਆਪਾਂ ਮਿਕਸ ਕਰਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਗੂੰਦ ਕਤੀਰਾ।
ਹੁਣ ਆਪਾਂ ਇਹਦੇ ਵਿੱਚ ਪੀਸੀ ਹੋਈ ਚੀਨੀ ਪਾਉਂਦੇ ਹਾਂ। ਦੇਖੋ ਜੀ, ਆਪਸ਼ਨ ਹੈ, ਪਾਣਾ ਹੋਵੇ ਤਾਂ ਪਾ ਸਕਦੇ ਹਾਂ। ਆਹ ਦੇਖੋ ਜੀ, ਇਹ ਆਪਾਂ ਪੀਸ ਕੇ ਆਪਾਂ ਰੱਖੀ ਸੀ ਕੋਲ ਪਹਿਲਾਂ ਹੀ। ਆਹ ਦੇਖੋ ਜੀ, 2.5 ਚਮਚ ਆਪਾਂ ਚੀਨੀ ਦੇ ਪਾਏ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਨਾਲ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ ਇਲਾਇਚੀ ਪਾਊਡਰ। ਇਲਾਇਚੀ ਨੂੰ ਆਪਾਂ ਕੁੱਟ ਕੇ ਆਪਾਂ ਰੱਖਿਆ ਹੈ, ਇੱਕ ਚੁਟਕੀ ਆਪਾਂ ਇਲਾਇਚੀ ਪਾਊਡਰ ਵੀ ਪਾ ਲੈਂਦੇ ਹਾਂ। ਦੇਖੋ ਜੀ, ਆਪਸ਼ਨ ਹੈ, ਪਾਉਣਾ ਹੋਵੇ ਪਾ ਸਕਦੇ ਹੋ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਲਓ ਜੀ, ਮਿਕਸ ਕਰ ਲਿੱਤਾ। ਹੁਣ ਆਪਾਂ ਮਿਕਸੀ ਵਾਲੇ ਜੱਗ ਵਿੱਚ ਫੇਰ ਪਾ ਕੇ ਆਪਾਂ ਇੱਕ ਵਾਰੀ ਗ੍ਰਾਈਂਡ ਕਰ ਲੈਣਾ। ਲਓ ਜੀ, ਹੁਣ ਆਪਾਂ ਇਹਨੂੰ ਫਿਰ ਡੋਂਗੇ ਵਿੱਚ ਦੁਬਾਰਾ ਤੋਂ ਕੱਢ ਲੈਂਦੇ ਹਾਂ। ਮਿਕਸ ਕਰ ਲਿੱਤਾ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਮਿਕਸ ਹੋ ਚੁੱਕਾ ਹੈ, ਪਤਾ ਹੀ ਨਹੀਂ ਚੱਲਦਾ ਪਿਆ ਆਪਾਂ ਵਿੱਚ ਇਹਦੇ ਗੂੰਦ ਕਤੀਰਾ ਪਾਇਆ ਹੈ। ਲਓ ਜੀ, ਹੁਣ ਆਪਾਂ ਲੈਂਦੇ ਹਾਂ ਰੂਹ ਅਫਜ਼ਾ। ਆਹ ਦੇਖੋ ਜੀ, ਇਹਨੂੰ ਆਪਾਂ ਸਾਈਡਾਂ ਤੇ ਲਾ ਦਿੰਦੇ ਹਾਂ ਗਲਾਸ ਤੇ। ਇਸ ਤਰ੍ਹਾਂ ਆਪਾਂ ਸਾਰੇ ਗਲਾਸਾਂ ਨੂੰ ਲਗਾ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਗਿਲਾਸ ਦੇ ਵਿੱਚ ਪਾ ਦਿੰਦੇ ਹਾਂ। ਡਿਸਪੋਜ਼ਲ ਗਲਾਸ ਲਿੱਤੇ ਆਪਾਂ, ਤੁਸੀਂ ਕੋਈ ਵੀ ਗਲਾਸ ਲੈ ਕੇ ਉਹਦੇ ਵਿੱਚ ਓਵਰਨਾਈਟ ਫਰਿੱਜ ਵਿੱਚ ਰੱਖ ਕੇ ਜਮਾ ਸਕਦੇ ਹੋ, ਜਿਸ ਤਰ੍ਹਾਂ ਆਈਸਕ੍ਰੀਮ ਜਮਾਨੇ ਆਪਾਂ।
ਇਸ ਤਰ੍ਹਾਂ ਆਪਾਂ ਸਾਰੇ ਗਲਾਸ ਦੇ ਵਿੱਚ ਆਪਾਂ ਪਾ ਦਾਂਗੇ। ਦੇਖੋ ਜੀ, ਜੇਕਰ ਆਪਣੇ ਕੋਲ ਗਲਾਸ ਨਹੀਂ ਵੀ ਹੈਗਾ ਤੇ ਘਰ ਦੇ ਵਿੱਚ ਆਪਣੇ ਕੋਲ ਗਲਾਸ, ਸਿੰਪਲ ਗਲਾਸ ਹੁੰਦੇ ਆ ਕੱਚ ਦੇ, ਚਾਹੇ ਤੁਸੀਂ ਕੌਲੀ ਵਿੱਚ ਵੀ ਜਮਾ ਸਕਦੇ ਹੋ, ਜ਼ਰੂਰੀ ਨਹੀਂ ਹੈ ਆਪਾਂ ਗਲਾਸ ਵਿੱਚ ਹੀ ਜਮਾਨਾ ਹੈ। ਮੇਰੇ ਕੋਲ ਪਏ ਸੀ, ਮੈਂ ਉਹਦੇ ਵਿੱਚ ਜਮਾ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬਰੋਬਰ ਤੇ ਕਰ ਦਿੰਦੇ ਹਾਂ ਗਲਾਸਾਂ ਵਿੱਚ। ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਹਾਂ ਡਰਾਈ ਫਰੂਟ। ਡਰਾਈ ਫਰੂਟ ਦੇਖੋ ਜੀ, ਆਪਸ਼ਨ ਹੈ। ਲਓ ਜੀ, ਹੁਣ ਆਪਾਂ ਉੱਪਰੋਂ ਦੀ ਡਰਾਈ ਫਰੂਟ ਲਗਾ ਦਿੰਦੇ ਹਾਂ। ਮੈਂ ਬਦਾਮ ਤੇ ਪਿਸਤਾ ਲਗਾ ਰਹੀ ਹਾਂ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਲਗਾਉਣਾ ਹੋਵੇ ਲਗਾ ਵੀ ਸਕਦੇ ਹੋ। ਆਹ ਦੇਖੋ ਜੀ, ਲਓ ਜੀ, ਹੁਣ ਆਪਾਂ ਇਹਨੂੰ ਉੱਪਰੋਂ ਦੀ, ਚਾਹੇ ਤੁਸੀਂ ਕੋਈ ਵੀ ਪੇਪਰ ਰੋਲ ਲੈ ਕੇ, ਜਿਸ ਤਰ੍ਹਾਂ ਆਪਾਂ ਬਟਰ ਪੇਪਰ ਹੁੰਦਾ ਜਾਂ ਸਿਲਵਰ ਰੋਲ ਲੈ ਕੇ ਉਹਨੂੰ ਉੱਪਰੋਂ ਦੀ ਢੱਕ ਸਕਦੇ ਹੋ। ਇਸ ਤਰ੍ਹਾਂ। ਇਸ ਤਰ੍ਹਾਂ ਢੱਕ ਕੇ ਉੱਪਰੋਂ ਦੀ ਆਪਾਂ ਰਬੜ ਲਗਾ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਲਗਾ ਕੇ ਸਾਰੇ ਗਲਾਸ ਆਪਾਂ ਫ੍ਰਿਜ 'ਚ ਰੱਖ ਦਾਂਗੇ। ਆਹ ਦੇਖੋ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕੱਟ ਲਗਾ ਦਾਂਗੇ।
ਆਹ ਦੇਖੋ, ਆਸਾਨੀ ਨਾਲ ਕੱਟ ਲੱਗ ਜੂਗਾ। ਲਓ ਜੀ, ਆਹ ਦੇਖੋ, ਜ਼ਿਆਦਾ ਨਹੀਂ ਲਗਾਉਣਾ ਆਪਾਂ। ਲਓ ਜੀ, ਹੁਣ ਆਪਾਂ ਆਈਸਕ੍ਰੀਮ ਵਾਲੀ ਆਪਾਂ ਸਟਿੱਕ ਲਗਾ ਦਿੰਦੇ ਹਾਂ ਇਹਦੇ ਵਿੱਚ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀ ਸਟਿੱਕ ਲਗਾ ਦਾਂਗੇ। ਮਾਰਕੀਟ 'ਚੋਂ ਆਸਾਨੀ ਨਾਲ ਮਿਲ ਜਾਂਦੀ ਹੈ। ਲਓ ਜੀ, ਲਓ ਜੀ, ਮੈਂਗੋ ਚੁਸਕੀ ਨੂੰ ਹੁਣ ਆਪਾਂ ਇੱਕ ਵਾਰੀ ਤਿਆਰ ਕਰ ਦਿੱਤਾ ਹੈ। ਹੁਣ ਆਪਾਂ ਇਹਨੂੰ ਓਵਰਨਾਈਟ ਆਪਾਂ ਫ੍ਰਿਜ ਵਿੱਚ ਆਪਾਂ ਰੱਖਦੇ ਹਾਂ, ਫਿਰ ਆਪਾਂ ਸਵੇਰੇ ਚੈੱਕ ਕਰਾਂਗੇ। ਮੈਂਗੋ ਚੁਸਕੀ ਬਣ ਕੇ ਆਪਣੀ ਤਿਆਰ ਹੈ। ਇਹਨਾਂ ਨੂੰ ਆਪਾਂ ਓਵਰਨਾਈਟ ਆਪਾਂ ਫ੍ਰਿਜ ਵਿੱਚ ਰੱਖਿਆ ਸੀ। ਹੁਣ ਆਪਾਂ ਸਵੇਰ ਆਪਾਂ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ ਮੈਂਗੋ ਚੁਸਕੀ, ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆਉਂਦੀਆਂ। ਸਾਰੇ ਆਪਾਂ ਪਹਿਲਾਂ ਆਪਾਂ ਉੱਪਰ ਦਾ ਪੇਪਰ ਤੇ ਰਬੜ ਉਤਾਰ ਦਿੰਦੇ ਹਾਂ। ਸਾਈਡਾਂ ਤੇ ਆਪਾਂ ਰਬੜ ਲਗਾਈ ਸੀ। ਆਹ ਦੇਖੋ ਜੀ, ਲਓ ਜੀ, ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਮੈਂਗੋ ਚੁਸਕੀ ਤਿਆਰ ਹੋਈ ਹੈ। ਇੱਧਰ ਦੇਖੋ, ਇਹਨੂੰ ਆਪਾਂ ਓਵਰਨਾਈਟ ਆਪਾਂ ਰੱਖਿਆ ਸੀ। ਦੇਖੋ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਆਹ ਦੇਖੋ ਜੀ, ਕਲਰ ਦੇਖੋ ਤੁਸੀਂ। ਲਓ ਜੀ, ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਰਾਮ ਨਾਲ ਆਸਾਨੀ ਨਾਲ ਬਾਹਰ ਆ ਜਾਣਾ। ਆਹ ਦੇਖੋ ਜੀ, ਦੇਖੋ ਜੀ, ਇਹਦੇ ਵਿੱਚੋਂ ਆਸਾਨੀ ਨਾਲ ਆਰਾਮ ਨਾਲ ਕੱਪ ਦੇ ਵਿੱਚੋਂ ਬਾਹਰ ਆ ਰਹੇ ਆ। ਆਹ ਦੇਖੋ ਤੁਸੀਂ, ਕਲਰ ਦੇਖੋ, ਡਬਲ ਸ਼ੇਡ ਹੈ ਕਲਰ, ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਤਰ੍ਹਾਂ ਆਪਾਂ ਇਹਨੂੰ ਵੀ ਕੱਢ ਦਿੰਦੇ। ਲਓ ਜੀ, ਥੋੜਾ ਜਿਹਾ ਆਪਾਂ ਗਲਾਸ ਨੂੰ ਪ੍ਰੈਸ ਕਰ ਲਾਂਗੇ ਤੇ ਆਪਣੇ ਆਰਾਮ ਨਾਲ ਆਸਾਨੀ ਨਾਲ ਬਾਹਰ ਆ ਜਾਊਗਾ ਗਲਾਸ ਤੋਂ। ਲਓ ਜੀ, ਇੱਧਰ ਦੇਖੋ, ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਹੈ। ਆ ਦੇਖੋ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮੈਂਗੋ ਚੁਸਕੀ ਬਣ ਕੇ ਆਪਣੀ ਤਿਆਰ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।